ਕਹਿ ਦਿੰਦੇ ਆ ਇਹਨੂੰ ਪੰਜਾਬੀ 'ਚ। ਇੱਥੇ ਰੱਖ ਕੇ ਇਸ ਨੂੰ ਆਪਾਂ ਨੀਚੇ ਨੂੰ ਪ੍ਰੈਸ ਕਰਾਂਗੇ ਔਰ ਇਹ ਐਕਸਰਸਾਈਜ਼ ਆਪਾਂ ਪੈ ਕੇ ਕਰਾਂਗੇ। ਸਟਾਰਟ। ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ host doctor Gursher, doctor Gursher vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਗੋਡਿਆਂ ਦੇ ਦਰਦ ਬਾਰੇ। ਅਗਰ ਤੁਹਾਡੀ ਉਮਰ ਚਾਲੀ ਸਾਲ ਹੈ, ਪੰਜਾਹ ਸਾਲ ਹੈ, ਸੱਠ ਸਾਲ ਹੈ, ਸਪੈਸ਼ਲੀ ਸਿਰਫ ਇੰਨੀ ਉਮਰ ਦੇ ਵਿੱਚ ਅਗਰ ਤੁਹਾਡੇ ਗੋਡੇ ਦੁਖਣੇ ਸ਼ੁਰੂ ਹੋ ਗਏ ਨੇ ਤਾਂ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ। ਸਭ ਤੋਂ ਵੱਡਾ ਕਾਰਨ ਹੈ ਲੈਕ ਆਫ ਐਕਸਰਸਾਈਜ਼। ਤੁਹਾਨੂੰ ਥੋੜ੍ਹਾ ਜਿਹਾ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਆਓ ਇੱਧਰ, ਇਹ ਦੇਖੋ, ਇਹ ਆ ਗਈ ਆਪਣੀ ਫੀਮਰ ਬੋਨ ਜਿਹੜੀ ਥਾਈ ਵਾਲੀ ਬੋਨ ਹੁੰਦੀ ਹੈ, ਔਰ ਇਹ ਨੀਚੇ ਆ ਗਈ ਟਿਬੀਆ ਬੋਨ ਔਰ ਇਹ ਸਾਈਡ ਤੇ ਫਿਬੂਲਾ। ਫਿਬੂਲਾ ਫਿਬੂਲਾ ਜਿਹੜੀ ਬੋਨ ਹੈ ਉਹਦਾ ਕੋਈ ਵੱਡਾ ਰੋਲ ਨਹੀਂ ਹੁੰਦਾ, ਪਰ ਜਿਹੜੀ ਟਿਬੀਆ ਬੋਨ ਹੈ ਔਰ ਫੀਮਰ ਬੋਨ ਹੈ, ਜਿਉਂ-ਜਿਉਂ ਆਪਣੀ ਉਮਰ ਘਟਣਾ ਸ਼ੁਰੂ ਹੋ ਜਾਂਦੀ ਹੈ, ਜਦੋਂ ਆਪਾਂ ਤੀਹ ਸਾਲ ਦੇ ਹੁੰਦੇ ਹਾਂ ਆਪਾਂ ਯੰਗ ਹੁੰਦੇ ਹਾਂ, ਜਦੋਂ ਆਪਾਂ ਪੈਂਤੀ ਚਾਲੀ ਦੇ ਗੇੜ 'ਚ ਆਉਂਦੇ ਹਾਂ, ਇਸ ਜਗ੍ਹਾ ਤੇ ਜਿਹੜੇ ਇਹ ਮਸਲਸ ਨੇ ਇਹ ਆਪਣੇ ਵੀਕ ਹੋਣੇ ਸ਼ੁਰੂ ਹੋ ਜਾਂਦੇ ਆ ਔਰ ਇਹਨਾਂ ਦੇ ਵਿੱਚ ਜਿਹੜਾ ਗੈਪ ਹੈ ਉਹ ਘਟਣਾ ਸ਼ੁਰੂ ਹੋ ਜਾਂਦਾ ਔਰ ਇਸ ਜਗ੍ਹਾ ਤੇ ਆਸਟੀਓਫਾਈਟਸ ਬਣਨੇ ਵੀ ਸ਼ੁਰੂ ਹੋ ਜਾਂਦੇ ਆ ਜਦੋਂ ਇਹ ਆਪਸ 'ਚ ਟਕਰਾਉਂਦੇ ਆ ਔਰ ਆਪਣੇ ਦਰਦ ਹੋਣਾ ਸ਼ੁਰੂ ਹੋ ਜਾਂਦਾ, ਸਪੈਸ਼ਲੀ ਉਹ ਲੋਕ ਜਿਹੜੇ ਲੰਮੇ ਸਮੇਂ ਲਈ ਖੜ੍ਹ ਕੇ ਕੰਮ ਕਰਦੇ ਆ। ਸੋ ਇਸ ਨੂੰ ਸਿਰਫ ਪੰਜ ਆਸਾਨ ਕਸਰਤਾਂ ਤੁਸੀਂ ਕਰਨੀਆਂ ਨੇ, ਰੋਜ਼ਾਨਾ ਕਰਨੀਆਂ ਨੇ, ਸਵੇਰੇ ਸ਼ਾਮ ਕਰਨੀਆਂ ਨੇ। ਤੁਸੀਂ ਦੇਖੋਗੇ ਜਿਹੜਾ ਜਿਹੜਾ ਤੁਹਾਡੇ ਇਹ ਦਰਦ ਸ਼ੁਰੂ ਹੋਇਆ ਸੀ ਬਹੁਤ ਜਲਦੀ ਉਹ ਠੀਕ ਹੋ ਜਾਏਗਾ। ਔਰ ਦੂਸਰੇ ਨੰਬਰ ਤੇ ਗੱਲ ਆ ਜਾਂਦੀ ਹੈ ਡਾਈਟ ਦੀ। ਤੁਸੀਂ ਪ੍ਰੋਪਰ ਪ੍ਰੋਟੀਨ ਡਾਈਟ ਨਹੀਂ ਲਓਗੇ ਤਾਂ ਤੁਹਾਡੇ ਗੋਡੇ ਜਲਦੀ ਦੁਖਣੇ ਸ਼ੁਰੂ ਹੋ ਜਾਣਗੇ, ਤੁਹਾਡੀਆਂ ਜਿਹੜੀਆਂ ਮਾਸਪੇਸ਼ੀਆਂ ਨੇ, ਮਸਲਸ ਨੇ, ਉਹ ਕਮਜ਼ੋਰ ਹੋਣੀਆਂ ਸ਼ੁਰੂ ਹੋ ਜਾਣਗੀਆਂ ਔਰ ਤੁਹਾਡੇ ਦਰਦ ਦਾ ਲੈਵਲ ਬਹੁਤ ਜਲਦੀ ਵਧਣਾ ਸ਼ੁਰੂ ਹੋ ਜਾਏਗਾ। ਸੋ ਡਾਈਟ ਵੀ ਹਾਈ ਪ੍ਰੋਟੀਨ ਡਾਈਟ ਜ਼ਰੂਰ ਲਓ। ਜਿਵੇਂ ਰਾਤ ਨੂੰ ਸੌਣ ਵੇਲੇ ਦੁੱਧ ਪੀ ਸਕਦੇ ਹਾਂ, ਤੀਹ ਪੈਂਤੀ ਸਾਲ ਉਮਰ ਦੇ ਵਿੱਚ ਦੁੱਧ ਆਪਾਂ ਨੂੰ ਕੋਈ ਨੁਕਸਾਨ ਨਹੀਂ ਕਰਦਾ, ਵੈਸੇ ਬਾਅਦ 'ਚ ਵੀ ਕੋਈ ਨੁਕਸਾਨ ਜ਼ਿਆਦਾ ਨਹੀਂ ਕਰਦਾ। ਔਰ ਸਵੇਰ ਦੇ ਸਮੇਂ ਤੁਸੀਂ ਨਾਲ ਦੀ ਨਾਲ ਦਹੀਂ ਹੋ ਗਿਆ ਔਰ ਦੁਪਹਿਰੇ ਤੁਸੀਂ ਅਗਰ ਪਾਈਨਐਪਲ ਦਾ ਜੂਸ ਅੱਧਾ ਗਲਾਸ ਜਾਂ ਇੱਕ ਗਲਾਸ ਪੀਓਗੇ, ਤੁਹਾਡੇ ਗੋਡਿਆਂ ਲਈ ਉਹ ਬਹੁਤ ਲਾਹੇਵੰਦ ਹੋਏਗਾ। ਸੋ ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ ਡਾਕਟਰ ਗੁਰਸ਼ੇਰ ਸਿੰਘ ਸਰਾਂ। ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀ ਇੰਸਟਾਗ੍ਰਾਮ ਦੋ ਆਈਡੀਜ਼ ਨੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ, ਔਰ ਫੇਸਬੁੱਕ ਤੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਤੁਸੀਂ ਸਾਨੂੰ ਉੱਥੇ ਜ਼ਰੂਰ ਫੋਲੋ ਕਰੋ। ਔਰ ਸਾਡਾ ਸਨੈਪਚੈਟ ਤੇ ਡਾਕਟਰ ਗੁਰਸ਼ੇਰ ਸਿੰਘ ਸਰਾਂ, ਫੇਸਬੁੱਕ ਤੇ ਵੀ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ। ਔਰ ਅਗਰ ਤੁਸੀਂ ਸਾਡੇ doctor Gursher vlogs YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ ਅੱਜ ਦੀਆਂ ਆਸਾਨ ਕਸਰਤਾਂ।
ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਸੋ ਨੰਬਰ ਇੱਕ ਐਕਸਰਸਾਈਜ਼ ਕੀ ਹੈ?
ਤੁਸੀਂ ਪਹਿਲਾਂ ਜਿਹੜੇ ਕੁਆਡਰੀਸੈਪ ਮਸਲ ਆ ਤੁਹਾਡਾ, ਤੁਸੀਂ ਇਹਦੀ ਕੰਟਰੈਕਸ਼ਨ ਕਰਨੀ ਹੈ। ਕਿਵੇਂ ਕਰਾਂਗੇ? ਢਿੱਲੀ ਲੱਤ ਛੱਡ ਦੇਣੀ ਆ, ਇੱਦਾਂ ਇਸ ਨੂੰ ਦਬਾਵਾਂਗੇ ਤਾਂ ਇੱਕ, ਦੋ, ਤਿੰਨ, ਚਾਰ, ਪੰਜ, then relax. ਦੇਖੋ ਤੁਸੀਂ, ਇੱਕ, ਦੋ, ਤਿੰਨ, ਚਾਰ, ਪੰਜ, then relax. ਫਿਰ ਦਬਾਵਾਂਗੇ ਇੱਕ, ਦੋ, ਤਿੰਨ, ਚਾਰ, ਪੰਜ, then relax. ਇੱਕ, ਦੋ, ਤਿੰਨ, ਚਾਰ, ਪੰਜ, then relax. ਇਸ ਨੂੰ ਤੁਸੀਂ ਦਸ ਵਾਰੀ ਕਰਨਾ। ਇਹ ਹੋਗੀ ਤੁਹਾਡੀ ਨੰਬਰ ਇੱਕ ਐਕਸਰਸਾਈਜ਼। ਸੈਕਿੰਡ ਐਕਸਰਸਾਈਜ਼ ਕੀ ਹੈ? ਤੁਸੀਂ ਇੱਕ ਰੋਲ ਲੈ ਲਓਗੇ, ਇਸ ਨੂੰ ਤੁਸੀਂ ਗੋਡੇ ਦੇ ਨੀਚੇ ਬਿਲਕੁਲ ਇਸ ਜਗ੍ਹਾ ਤੇ, ਬਿਲਕੁਲ ਜਿੱਥੇ ਆਪਣੀ ਖੁੱਚ ਕਹਿ ਦਿੰਦੇ ਆ ਇਹਨੂੰ ਪੰਜਾਬੀ 'ਚ, ਇੱਥੇ ਰੱਖ ਕੇ ਇਸ ਨੂੰ ਆਪਾਂ ਨੀਚੇ ਨੂੰ ਪ੍ਰੈਸ ਕਰਾਂਗੇ ਔਰ ਇਹ ਐਕਸਰਸਾਈਜ਼ ਆਪਾਂ ਪੈ ਕੇ ਕਰਾਂਗੇ। ਇੱਦਾਂ ਲੇਟ ਜਾਣਾ ਔਰ ਇੱਥੇ ਆਪਾਂ ਦੱਬ ਰਹੇ ਹਾਂ, ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, then relax. ਇਸ ਦੇ ਤੁਸੀਂ ਗਿਣ ਕੇ ਪੰਜ ਸੈੱਟ ਲਾਉਣੇ। ਇਹ ਹੋ ਗਈ ਨੰਬਰ ਦੋ ਐਕਸਰਸਾਈਜ਼। ਨੰਬਰ ਤਿੰਨ ਐਕਸਰਸਾਈਜ਼ ਕੀ ਹੈ? ਤੁਸੀਂ ਇਹੀ ਪਾਰਟ ਆਪਣੇ ਜਿਹੜਾ ਐਂਕਲ ਜੁਆਇੰਟ ਹੈ, ਗਿੱਟਾ, ਗਿੱਟੇ ਥੱਲੇ ਰੱਖ ਕੇ ਗਿੱਟੇ ਨੂੰ ਜ਼ੋਰ ਦੀ ਦੱਬਣਾ। ਇੱਥੇ ਆਪਾਂ ਦਸ ਗਿਣਨੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਦੇ ਵੀ ਤੁਸੀਂ ਪੰਜ ਸੈੱਟ ਲਾਉਣੇ। ਇਹ ਹੋ ਗਈ ਥਰਡ ਐਕਸਰਸਾਈਜ਼। ਫੋਰਥ ਐਕਸਰਸਾਈਜ਼ ਕੀ ਹੈ? ਇੱਕ ਗੋਡਾ ਮੋੜ ਲੈਣਾ, ਦੂਸਰਾ ਪੈਰ ਅੰਦਰ ਮੋੜ ਕੇ ਲੱਤ ਉੱਪਰ ਚੱਕ ਦੇਣੀ। ਇੱਥੇ ਆਪਾਂ ਦਸ ਸੈਕਿੰਡ ਹੋਲਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਹ ਤੁਸੀਂ ਦੋਨੋਂ ਸਾਈਡ ਕਰਨੀ, ਇਹ ਵੀ ਪੰਜ ਪੰਜ ਵਾਰੀ ਕਰਨੀ। ਇਹ ਹੋ ਗਈ fourth exercise S L R. Next exercise ਕੀ ਹੈ? ਆਪਾਂ ਸੇਮ ਪਿੱਲੋ ਜਾਂ ਤੁਸੀਂ ਕੋਈ ਤੌਲੀਆ ਲੈ ਲਿਓ ਜਾਂ ਸਰਾਣਾ ਲੈ ਲਿਓ, ਦੋਨਾਂ ਗੋਡਿਆਂ ਦੇ ਵਿਚਾਲੇ ਇੱਦਾਂ ਰੱਖ ਲੈਣਾ ਔਰ ਦੋਨੋਂ ਸਾਈਡ ਤੋਂ ਇਹ ਦੱਬਾਂਗੇ। ਇੱਥੇ ਆਪਾਂ ਦਸ ਗਿਣਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਦੇ ਵੀ ਤੁਸੀਂ ਪੰਜ ਸੈੱਟ ਲਾਉਣੇ। ਇਹ ਹੋ ਗਈ ਤੁਹਾਡੀ ਪੰਜਵੀਂ ਕਸਰਤ। ਜਿਹੜੀ ਉਸ ਤੋਂ ਨੈਕਸਟ ਐਕਸਰਸਾਈਜ਼ ਹੈ, ਉਹ ਤੁਸੀਂ ਬੈਠ ਜਾਣਾ ਹੈ। ਬੈਠ ਕੇ ਬਿਲਕੁਲ ਸਟ੍ਰੇਟ ਬੈਠੋਗੇ। ਲੈਗ ਐਕਸਟੈਂਸ਼ਨ, ਨੀ ਐਕਸਟੈਂਸ਼ਨ ਕਹਿੰਦੇ ਆ। ਦੋਨੇ ਹੱਥ ਇੱਦਾਂ ਰੱਖ ਲੈਣੇ ਆ, ਪੈਰ ਅੰਦਰ ਮੋੜ ਕੇ ਲੱਤ ਉੱਪਰ ਚੱਕ ਦੇਣੀ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਇਹ ਵੀ ਤੁਸੀਂ ਪੰਜ ਵਾਰੀ ਇੱਧਰ, ਪੰਜ ਵਾਰੀ ਇੱਧਰ ਕਰਨੀ ਹੈ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਪੰਜ ਵਾਰੀ ਇੱਧਰ, ਪੰਜ ਵਾਰੀ ਇੱਧਰ। ਇਹ ਹੋ ਗਈ ਤੁਹਾਡੀ ਛੇਵੀਂ ਐਕਸਰਸਾਈਜ਼। ਹੁਣ ਇੱਕ ਹੋਰ ਜਿਹੜੀ ਸਭ ਤੋਂ ਫੇਵਰੇਟ ਐਕਸਰਸਾਈਜ਼ ਹੈ, ਉਹ ਹੈਗੀ ਪ੍ਰੋਨ ਐਸ ਐਲ ਆਰ। ਤੁਸੀਂ ਇੱਦਾਂ ਉਲਟੇ ਲੇਟ ਜਾਓਗੇ ਇੱਦਾਂ ਕਰਕੇ ਔਰ ਤੁਸੀਂ ਲੱਤ ਨੂੰ ਉੱਪਰ ਚੱਕ ਦੇਣਾ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax.
ਇੱਦਾਂ ਤੁਸੀਂ ਦੋਨੋਂ ਸਾਈਡ ਕਰਨਾ ਔਰ ਪੰਜ ਪੰਜ ਵਾਰੀ ਕਰਨਾ। ਔਰ ਜਦੋਂ ਇਹ ਸਾਰੀਆਂ ਕਸਰਤਾਂ ਹੋ ਜਾਣ, then ਤੁਸੀਂ ਆਪਣੇ ਗੋਡਿਆਂ ਤੇ ਤੁਸੀਂ ਸੇਕ ਦੇਣਾ ਹੈ ਗਰਮ ਪਾਣੀ ਵਾਲੀ ਬੋਤਲ ਦੇ ਨਾਲ ਚੰਗੀ ਤਰ੍ਹਾਂ ਰੈਪ ਕਰਕੇ। ਔਰ then ਉਸ ਤੋਂ ਬਾਅਦ ਵੀਹ ਮਿੰਟ ਸੇਕ ਦੇਣ ਤੋਂ ਬਾਅਦ ਤੁਸੀਂ ਧਿਆਨ ਨਾਲ ਆਪਣਾ ਉੱਠ ਕੇ ਔਰ ਵਾਕ ਕਰਨੀ ਸ਼ੁਰੂ ਕਰ ਦੇਣੀ ਹੈ। ਜਦੋਂ ਵੀ ਤੁਹਾਡੇ ਗੋਡਿਆਂ 'ਚ ਦਰਦ ਹੈ, ਸੈਰ ਹਮੇਸ਼ਾ ਘੱਟ ਕਰਿਆ ਕਰੋ, ਕਸਰਤਾਂ ਜ਼ਿਆਦਾ ਕਰਿਆ ਕਰੋ ਔਰ ਡਾਈਟ ਦਾ ਵੀ ਧਿਆਨ ਰੱਖਿਆ ਕਰੋ। ਅਗਰ ਤੁਸੀਂ ਇਹ ਸਾਰੀਆਂ ਕਸਰਤਾਂ ਰੋਜ਼ਾਨਾ ਸਵੇਰੇ ਸ਼ਾਮ ਕਰੋਗੇ, ਤੁਸੀਂ ਜੋ ਗੋਡਿਆਂ ਦੇ ਦਰਦ ਹੈ ਜਾਂ ਤੁਹਾਡੇ ਕਹਿ ਲਓ ਵੀ ਗੋਡਿਆਂ ਦੀ ਸਵੈਲਿੰਗ, ਗੋਡਿਆਂ ਦੀ ਸੋਜ ਆ ਗਈ ਹੈ, ਉਹ ਬਹੁਤ ਜਲਦੀ ਘਟਣਾ ਸ਼ੁਰੂ ਹੋ ਜਾਏਗੀ। ਅਗਰ ਤੁਸੀਂ ਕੁਝ ਵੀ ਸਾਨੂੰ ਗੋਡਿਆਂ ਦੇ ਰਿਗਾਰਡਿੰਗ ਜਾਂ ਗੋਡਿਆਂ ਦੇ ਸੰਬੰਧੀ ਸਵਾਲ ਪੁੱਛਣਾ ਚਾਹੁੰਦੇ ਹੋ, ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਸਾਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣਾ ਔਰ ਆਪਣੇ ਪਰਿਵਾਰ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।